ਸਤਿ ਸ਼੍ਰੀ ਅਕਾਲ ਤੁਹਾਡਾ ਫਟਾਫਟ ਨਿਊਜ਼ ਵਿੱਚ ਸਵਾਗਤ ਹੈ ਝਟ ਪਾਉਨੇ ਪਹਿਲੀ ਖਬਰ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲੀ ਵਾਰ ਲਾਰਸ ਬਿਸ਼ਨੋਈ ਉੱਤੇ ਕੈਨੇਡਾ ਵੱਲੋਂ ਲਗਾਏ ਗਏ ਦੋਸ਼ਾਂ ਦਾ ਜਵਾਬ ਦਿੱਤਾ ਤੇ ਉਹਨਾਂ ਨੇ ਇਸ ਮੁੱਦੇ ਉੱਤੇ ਪਾਲ ਸਰਕਾਰ ਦਾ ਸਟੈਂਡ ਵੀ ਸਪਸ਼ਟ ਕੀਤਾ ਤੇ ਉਹਨਾਂ ਭਾਰਤ ਦੇ ਨਵੇਂ ਕਾਨੂੰਨਾਂ ਅਤੇ ਜ਼ਿਲ੍ਹਿਆਂ ਦੀ ਸੱਜਾ ਘਟਾਉਣ ਵਰਗੇ ਮੁੱਦਿਆਂ ਬਾਰੇ ਵੀ ਗੱਲ ਕੀਤੀ ਹੈ ਇੰਡੀਆ ਟੂਡੇ ਦੇ ਇੱਕ ਪ੍ਰੋਗਰਾਮ ਦੇ ਵਿੱਚ ਜਦੋਂ ਅਮਿਤ ਸ਼ਾਹ ਨੂੰ ਲਾਰਸ ਬਿਸ਼ਨੋਈ ਅਤੇ ਕੈਨੇਡਾ ਦੁਆਰਾ ਲਗਾਏ ਗਏ ਦੋਸ਼ਾਂ ਬਾਰੇ ਪੁੱਛਿਆ ਗਿਆ ਸੀ ਕਿ ਅਜਸਟਨ ਟੂਡੋ ਸਰਕਾਰ ਨੇ ਦੋਸ਼ ਲਾਇਆ ਸੀ ਕੇ ਲਾਰੈਂਸ ਜੇਲ ਦੇ ਵਿੱਚ ਹੈ ਅਤੇ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਕੈਨੇਡਾ ਦੇ ਵਿੱਚ ਹਿੰਸਾ ਫੜਕਾਰਿਆ ਤਾਂ ਉਹਨਾਂ ਨੇ ਕੈਨੇਡਾ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਮਿਤ ਸ਼ਾਹ ਨੇ ਕਿਹਾ ਕਿ ਵਿਦੇਸ਼ ਮੰਤਰੀ ਅਸਜਾ ਸ਼ੰਕਰ ਨੇ ਕੈਨੇਡੀਅਨ ਸਰਕਾਰ ਨੂੰ ਕਿਹਾ ਕਿ ਇਸ ਮਾਮਲੇ ਵਿੱਚ ਜੋ ਵੀ ਸਬੂਤ ਨੇ ਉਹ ਸਾਡੇ ਸਾਹਮਣੇ ਪੇਸ਼ ਕਰਨ ਅਸੀਂ ਸਖਤ ਕਾਰਵਾਈ ਕਰਾਂਗੇ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਪ੍ਰਬੋਵੋ ਸੁਬਯੰਤੋ ਨੇ ਹਜ਼ਾਰਾਂ ਕੈਦੀਆਂ ਨੂੰ ਦਰਸ ਦੇ ਆਧਾਰ 'ਤੇ ਮਾਫ ਕਰਨ ਦੀ ਯੋਜਨਾ ਬਣਾਈ ਹੈ। ਮਨੁੱਖੀ ਅਧਿਕਾਰ ਮਾਮਲਿਆਂ ਦੇ ਮੰਤਰੀ ਨਟਾਲੀਆਸ ਪੇਗਾਈ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਜ਼ਕਾਰਤਾ ਗਲੋਬ ਅਖਬਾਰ ਦੇ ਮੁਤਾਬਕ ਨਟਾਲੀਆਸ ਨੇ ਇੱਕ ਗੱਲ ਕਹੀ ਹੈ ਤੇ ਉਹਨਾਂ ਕਿਹਾ ਕਿ ਮਾਫੀ ਲਈ ਮੁੱਖ ਵਿਚਾਰ ਹਮਦਰਦੀ ਅਤੇ ਸੁਲ੍ਹਾ ਪ੍ਰਤੀ ਵਚਨਬੱਧਤਾ ਹੈ ਜੋ ਦੋਵੇਂ ਹੀ ਰਾਸ਼ਟਰਪਤੀ ਦਲੀ ਮੁਖਤਰ ਜੀਹਾ ਨੇ ਰਾਸ਼ਟਰਪਤੀ ਦੀ ਮਾਫੀ ਦੇ ਵਿੱਚ ਸਿਆਸੀ ਕੈਦੀਆਂ ਸਮੇਤ ਕਰੀਬ 44 ਹਜ਼ਾਰ ਕੈਦੀਆਂ ਨੂੰ ਰਿਹਾਅ ਕੀਤੇ ਜਾਣ ਦਾ ਪ੍ਰਸਤਾਵ ਆਉਣ ਦੀ ਉਮੀਦ ਹੈ। ਮਾਫੀ ਦਾ ਉਦੇਸ਼ ਦੇਸ਼ਤਿਆ ਚੇਲਾ ਵਿੱਚ ਪੀੜ ਭੜੱਕੇ ਨੂੰ ਘਟਾਉਣਾ ਤੇ ਰਾਸ਼ਪਤਰੀ ਦਾ ਉਦੇਸ਼ ਮਾਨਸਿਕ ਵਿਕਾਰਾਂ ਐਚ ਆਈ ਵੀ ਵਰਗੀਆਂ ਗੰਭੀਰ ਬਿਮਾਰੀਆਂ ਤੇ ਨਸ਼ੇ ਦੇ ਆਦੀ ਕੈਦੀਆਂ ਨੂੰ ਰਿਹਾ ਕਰਨਾ ਹੈ ਤਾਂ ਜੋ ਉਹਨਾਂ ਨੂੰ ਮੁੜ ਵਸੇਬਾ ਇਲਾਜ ਪ੍ਰਾਪਤ ਕਰਨ ਦੇ ਯੋਗ ਬਣਾਇਆ ਜਾ ਸਕੇ ਨਾਲ ਹੀ ਨਾਬਾਲਗਾਂ ਤੇ ਬਜ਼ੁਰਗੋ ਕੈਦੀਆਂ ਨੂੰ ਵੀ ਰਿਹਾ ਕਰਨਾ ਹੈ ਕੌਮੀ ਖੇਤੀ ਮਾਰਕੀਟਿੰਗ ਨੀਤੀ ਦੇ ਖਰੜੇ ਨੇ ਕਿਸਾਨਾਂ ਨੂੰ ਚੌਕਸ ਕਰ ਦਿੱਤਾ ਹੈ ਕਿਸਾਨਾਂ ਦਾ ਕਹਿਣਾ ਇਹ ਹੈ ਕਿ ਮੋਦੀ ਸਰਕਾਰ ਹੁਣ ਪਿਛਲੇ ਦਰਵਾਜ਼ੇੋਂ ਰੱਦ ਕੀਤੇ ਖੇਤੀ ਕਾਨੂੰਨਾਂ ਨੂੰ ਲਿਆਉਣ ਜਾਰੀ ਹੈ ਜਿਸ ਨਾਲ ਕੇਂਦਰ ਸਰਕਾਰ ਕਾਲੇ ਖੇਤੀ ਕਾਨੂੰਨਾਂ ਨੂੰ ਨਵੇਂ ਰੂਪ ਵਿੱਚ ਲਾਗੂ ਕਰੇਗੀ ਕਿਸਾਨ ਲੀਟਰਾਂ ਦਾ ਕਹਿਣਾ ਇਹ ਹੈ ਕਿ ਨਵੇਂ ਖਰੜੇ ਵਿੱਚ ਸਾਇਲੋਜ ਨੂੰ ਮੰਡੀ ਯਾਰ ਐਲਾਨਣ ਤੇ ਮਾਰਕੀਟ ਫੀਸ ਵਿੱਚ ਕਟੌਤੀ ਵਰਗੇ ਕਦਮਾਂ ਦੀ ਗੱਲ ਕੀਤੀ ਗਈ ਹੈ ਤੇ ਸਮੁੱਚੇ ਖੇਤੀ ਬਾਜ਼ਾਰ ਨੂੰ ਡਿਜੀਟਲ ਕੀਤਾ ਜਾਣਾ ਹੈ ਤੇ ਇਸ ਨਾਲ ਸਰਕਾਰ ਕਿਸਾਨਾਂ ਨੂੰ ਵੱਡੇ ਕਾਰਪੋਰੇਟਾਂ ਦੇ ਰਹਿਮੋ ਕਰਮੋ ਤੋਂ ਛੱਡਣ ਦੀ ਤਿਆਰੀ ਕਰ ਰਹੀ ਹੈ ਦਰਸਲ ਕੇਂਦਰੀ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰਾਲੇ ਵੱਲੋਂ ਰਾਜ ਸਰਕਾਰ ਨੂੰ ਕੌਮੀ ਖੇਤੀ ਮਾਰਕੀਟਿੰਗ ਨੀਤੀ ਦਾ ਖਰੜਾ ਭੇਜਿਆ ਹੈ ਤੇ ਨਵੇਂ ਖਰੜੇ ਦੀ ਸੂਚਨਾ ਮਿਲਦਿਆਂ ਹੀ ਕਿਸਾਨ ਜੱਥੇਬੰਦੀਆਂ ਪੱਪਾ ਪਾਰ ਹੋ ਗਈਆਂ ਨੇ ਕੇਂਦਰੀ ਖੇਤੀਬਾੜੀ ਮੰਤਰਾਲੇ ਨੇ 25 ਨਵੰਬਰ ਨੂੰ ਇਹਤ ਨੀਤੀ ਦਾ ਖਰੜਾ ਜਾਰੀ ਕਰਕੇ ਸੂਬਾ ਸਰਕਾਰ ਤੋਂ ਟਿੱਪਣੀਆਂ ਤੇ ਸੁਝਾਅ ਮੰਗੇ ਨੇ ਅਨਸਿੱਧੇ ਢੰਗ ਦੇ ਨਾਲ ਸਟੱਡੀ ਵੀਜ਼ਾ ਲਵਾ ਕੇ ਕੈਨੇਡਾ ਵਿੱਚ ਗਏ ਵਿਦਿਆਰਥੀਆਂ ਦੇ ਉੱਪਰ ਗਾਜ਼ ਡਿੱਗਣ ਵਾਲੀ ਹੈ ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਐਕਸ਼ਨ ਮੋਡ ਦੇ ਵਿੱਚ ਆ ਗਿਆ ਪਰਵਾਸੀ ਵਿਦਿਆਰਥੀਆਂ ਤੋਂ ਸਾਰੀ ਜਾਣਕਾਰੀ ਮੰਗੀ ਜਾ ਰਹੀ ਹੈ ਤੇ ਇਸ ਜਾਣਕਾਰੀ ਦੀ ਜਾਂਚ ਦੇ ਮਗਰੋਂ ਜਿਹੜੇ ਅਨਸਿੱਧੇ ਢੰਗ ਦੇ ਨਾਲ ਸਟੱਡੀ ਵੀਜ਼ਾ ਲੈਣ ਵਾਲਿਆਂ ਨੂੰ ਉਤੇ ਰਿਪੋਰਟ ਕੀਤਾ ਜਾਏਗਾ ਸਾਰੇ ਵਿਦਿਆਰਥੀਆਂ ਅੰਦਰ ਡਰ ਦਾ ਮਾਹੌਲ ਹੈ ਤੇ ਦਰਸਲ ਕੈਨੇਡਾ ਆਏ ਕੁਮੰਤਰੀ ਵਿਦਿਆਰਥੀਆਂ ਨੂੰ ਆਰਸੀਸੀ ਦੇ ਵੱਲੋਂ ਕੁਝ ਦਿਨਾਂ ਤੋਂ ਆਈਆਂ ਈਮੇਲਾਂ ਦੇ ਰਾਹੀਂ ਆਪਣੇ ਦਸਤਾਵੇਜ਼ ਸਵੇਤ ਭੜਾਈ ਦੇ ਸਥਾਨ ਉਥੋਂ ਦੀਆਂ ਹਾਜ਼ਰੀਆਂ ਤੇ ਕੰਮ ਕਰਨ ਦੇ ਸਥਾਨਾ ਆਦਿ ਜਾਣਕਾਰੀ ਭੇਜਣ ਲਈ ਵੀ ਕਿਹਾ ਗਿਆ ਹੈ ਵਿਭਾਗ ਵੱਲੋਂ ਇਸ ਬਾਰੇ ਅਜੇ ਤੱਕ ਕੋਈ ਅਧਿਕਾਰਤ ਬਿਆਨ ਨਹੀਂ ਆਇਆ ਪਰ ਵਿਭਾਗੀ ਸੂਤਰ ਇਸ ਪੁੱਛਗਿੱਛ ਨੂੰ ਆਮ ਰੁਟੀਨ ਦਾ ਹਿੱਸਾ ਦੱਸ ਰਹੇ ਨੇ ਆਰਸੀਸੀ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਵਾਸ ਵਿਭਾਗ ਨੂੰ ਸ਼ੱਕ ਦੂਰ ਕਰਨ ਲਈ ਕਿਸੇ ਦੇ ਵੀ ਪੱਤਰਾਂ ਦੀ ਜਾਂਚ ਕਰਨ ਦਾ ਅਧਿਕਾਰ حصل ਹੈ ਤੇ ਕਿਸੇ ਤੋਂ ਵੀ ਦੁਬਾਰਾ ਦਸਤਾਵੇਜ਼ ਮੰਗੇ ਜਾ ਸਕਦੇ ਨੇ ਪੰਜਾਬ ਦੇ ਵਿੱਚ ਹੋਣ ਵਾਲਿਆ ਨਗਰ ਨਿਗਮ ਚੋਣਾਂ ਦਾ ਮਾਮਲਾ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਐਸ ਮਾਮਲੇ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ ਕਸ਼ੋਰਮਨੀਆ ਕਾਲੀਦਾਲ ਦੇ ਵੱਲੋਂ ਪਟੀਸ਼ਨ ਚ ਪਟਿਆਲਾ ਸਮੇਤ ਕਈ ਥਾਵਾਂ ਦੇ ਉੱਤੇ ਨਾਮਜ਼ਦਗੀ ਦੌਰਾਨ ਤੰਗ ਪਰੇਸ਼ਾਨ ਕੀਤੇ ਜਾਂਦਾ ਮਾਮਲਾ ਵੀ ਚੁੱਕਿਆ ਗਿਆ ਹੈ। ਉਹਨਾਂ ਨੇ ਇਸ ਸਬੰਧੀ ਕਈ ਤੱਥ ਪੇਸ਼ ਵੀ ਕੀਤੇ ਨੇ। ਇਸ ਤੋਂ ਬਾਅਦ ਅਦਾਲਤ ਵੱਲੋਂ ਮਾਮਲੇ ਦੀ ਅਗਲੀ ਸੁਣਵਾਈ 18 ਦਸੰਬਰ ਤੱਕ ਤੈਅ ਕੀਤੀ ਗਈ ਹੈ। ਜਦੋਂ ਕਿ 1 1 ਦਸੰਬਰ ਨੂੰ ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾ ਪੈਣਗੀਆਂ। ਜ਼ਿਕਰਯੋਗ ਹੈ ਕਿ ਨਗਰ ਨਿਗਮ ਚੋਣਾ ਲਈ ਨਾਮਜ਼ਦਗੀਆਂ ਭਰਨ ਦੀ 12 ਦਸੰਬਰ ਆਖਰੀ ਮਿਤੀ ਸੀ ਪਰ ਇਹ ਦੌਰਾਨ ਪਟਿਆਲਾ ਦੇ ਵਿੱਚ ਕਾਫੀ ਹੰਗਾਮਾ ਵੀ ਹੋਇਆ। ਲੋਕ ਲਾਈਨਾਂ ਵਿੱਚ ਖੜੇ ਸਨ ਫਿਰ ਕੁਝ ਲੋਕ ਕਾਂਗਰਸ ਤੇ ਭਾਜਪਾ ਉਮੀਦਵਾਰਾਂ ਦੀਆਂ ਫਾਈਲਾਂ ਖੋ ਕੇ ਭੱਜ ਗਏ ਜਿਸ ਕਾਰਨ ਕਈ ਲੋਕ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰ ਸਕੇ ਹਾਲਾਂਕਿ ਉਸ ਸਮੇਂ ਆਮ ਆਦਮੀ ਪਾਰਟੀ ਦੇ ਆਗੂ ਨੇ ਇਹ ਕਿਹਾ ਸੀ ਕਿ ਭਾਜਪਾ ਤੇ ਕਾਂਗਰਸ ਹਾਰ ਤੋਂ ਡਰਦੇ ਨੇ ਇਸ ਕਾਰਨ ਉਹ ਅਜੇ ਹਾਰ ਡਰਾਮਾ ਕਰ ਰਹੇ ਨੇ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਸੰਮਿਲਨ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅੱਜ ਚੰਡੀਗੜ੍ਹ ਪਹੁੰਚੇ ਨੇ ਤੇ ਐਡਵੋਕੇਟ ਧਾਮੀ ਨੇ ਬੀਬੀ জাকੀਰ ਕੋਰ ਦੇ ਖਿਲਾਫ ਆਪ ਸ਼ਬਦ ਬੋਲੇ ਸਨ ਤੇ ਮਾਮਲਾ ਮੀਡੀਆ ਵਿੱਚ ਆਉਣ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਇਸ ਗੱਲ ਦਾ ਖੁਦ ਨੋਟਿਸ ਲੈਂਦਿਆਂ ਐਡਵੋਕੇਟ ਧਾਮੀ ਨੂੰ 17 ਦਸੰਬਰ ਤੱਕ ਜਵਾਬ ਦੇਣ ਦੇ ਹੁਕਮ ਜਾਰੀ ਕੀਤੇ ਨੇ ਤੇ ਇਸ ਦੌਰਾਨ ਐਡਵੋਕੇਟ ਧਾਮੀ ਨੇ ਮਹਿਲਾ ਕਮਿਸ਼ਨ ਨੂੰ ਆਪਣਾ ਜਵਾਬ ਸੌਂਪ ਦਿਆ ਦੱਸਿਆ ਕਿ ਉਹਨਾਂ ਤੋਂ ਗਲਤੀ ਹੋਈ ਹੈ ਤੇ ਉਹ ਇਸ ਲਈ ਮਾਫੀ ਮੰਗਦੇ ਨੇ ਪਰ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਸਪਸ਼ਟ ਕਰ ਦਿੱਤਾ ਕਿ ਇਹ ਮਾਮਲਾ ਸਿਰਫ ਮਾਫੀ ਮੰਗਨ ਨਾਲ ਖਤਮ ਨਹੀਂ ਹੋਏਗਾ ਬੀਬੀ ਜ਼ਾਗੀਰ ਕੌਰ ਨੇ ਕਿਹਾ ਕਿ ਇਹ ਮਹਿਲਾ ਕਮਿਸ਼ਨ ਦੇ ਧੰਨਵਾਦੀ ਨੇ ਤੇ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨਿਵਾ ਦਿੱਤੀ ਹੈ ਤੇ ਬੀਬੀ ਜ਼ਾਗੀਰ ਕੌਰ ਨੇ ਕਿਹਾ ਕਿ ਧਾਮੀ ਨੇ ਔਰਤ ਬਾਬਤ ਇਹੋ ਜਿਹੇ ਸ਼ਬਦਾਂ ਵਾਲੀ ਵਰਤ ਕੇ ਕੌਮ ਨੂੰ ਆਪਣੀ ਔਕਾਤ ਦਿਖਾ ਦਿੱਤੀ ਹੈ ਕਿ ਉਹ ਕਿੰਨੀ ਘਟੀਆ ਸੋਚ ਦਾ ਮਨੁੱਖ ਹੈ ਖਨੌਰੀ ਸਦੁੱਤੇ ਮਰਨਵਰਤ ਉੱਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਨੇ ਰਾਸ਼ਪਤੀ ਨੂੰ ਪੱਤਰ ਲਿਖਿਆ ਕਿ ਕਿਸਾਨਾਂ ਨੇ ਅੱਜ ਢੱਲੇਵਾਲ ਵੱਲੋਂ ਲਿਖੇ ਪੱਤਰ ਦੀ ਕਾਪੀ डीसी ਅਤੇ ਐਸਡੀਐਮ ਨੂੰ ਸੌਪੀਆ ਤੇ ਆਪਦਾ ਨਾਲ ਹੀ ਡਾਕਟਰਾਂ ਦਾ ਕਹਿਣਾ ਇਹ ਹੈ ਕਿ ਦੱਲੇਵਾਲ ਦਾ ਭਾਰ ਕਾਫੀ ਘਟ ਗਿਆ ਤੇ ਉਸ ਨੂੰ ਸਾਇਲੈਂਟ ਹਾਰਟ ਅਟੈਕ ਵੀ ਆ ਸਕਦਾ ਹੈ ਤੇ ਐਤ ਨੂੰ ਲੈ ਕੇ ਬਠਿੰਡਾ ਤੋਂ ਸੰਸਦ ਮੈਂਬਰ ਹਰਤਿਮਰਤ ਕੌਰ ਬਾਦਲ ਨੇ ਸੰਸਦ ਦੇ ਵਿੱਚ ਮੁੱਦਾ ਚੁੱਕਿਆ ਹਰਤਿਮਰਤ ਕੌਰ ਬਾਦਲ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਸਾਂਝੀ ਕਰਕੇ ਲਿਖਿਆ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਸਾਡੇ ਬਜ਼ੁਰਗ ਕਿਸਾਨ ਜਗਜੀਤ ਸਿੰਘ ਢੱਲੇਵਾਲ ਪਿਛਲੇ 21 ਦਿਨਾਂ ਤੋਂ ਭੁਖ ਹੜਤਾਲ ਤੇ ਬੈਠੇ ਨੇ ਤੇ ਬਹੁਤ ਅਫਸੋਸ ਦੀ ਗੱਲ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਹੱਦ ਤੋਂ ਪਹਿਲਾਂ 700 ਦੇ ਕਰੀਬ ਸਾਡਾ ਕਿਸਾਨ ਦਿੱਲੀ ਧਰਨੇ ਤਸ਼ੀਦ ਹੋ ਚੁੱਕਿਆ ਹੈ। ਕਿਸਾਨ ਸਾਡੇ ਦੇਖਦਾ ਸਭ ਤੋਂ ਐਵੇਂ ਇਸਾਨੇ ਤੇ ਮੈਂ ਮੰਗ ਕਰਦੀ ਆ ਕਿ ਕੇਂਦਰ ਸਰਕਾਰ ਕਿਸਾਨਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਜਲਦ ਤੋਂ ਜਲਦ ਪੂਰਾ ਕਰੇ। ਦੱਖਣੀ ਕੋਰੀਆ ਦੀ ਸੰਵਿਧਾਨਕ ਅਦਾਲਤ ਨੇ 20 ਅਕਤੂਬਰ ਨੂੰ ਰਾਸ਼ਪਤੀ ਯੂਨ ਸ਼ੁਕ ਯੋਲ ਦੇ ਸੰਸਦ ਦੀ ਮਹਾਦੋਸ਼ ਉੱਤੇ ਪਹਿਲੀ ਮੋੜਲੀ ਸੁਣਵਾਈ ਕਰੇਗੀ ਤੇ ਜਾਣਕਾਰੀ ਅਨੁਸਾਰ ਸੋਮਵਾਰ ਨੂੰ ਇਸ ਬਾਰੇ ਅਦਾਲਤ ਦੇ ਕਾਗਜ਼ਾਂ ਦਾ ਹਵਾਲਾ ਦਿੱਤਾ ਗਿਆ ਸੰਸਦ ਨੇ ਸ਼ਨੀਵਾਰ ਨੂੰ ਰਾਸ਼ਪਤੀ ਯੂਨ ਦੇ ਮਾਰਸ਼ਲ ਲਾਅ ਦੇ ਵਿਵਾਦਿਤ ਕੋਸ਼ਣਾ ਉੱਤੇ ਮਹਾਦੋਸ਼ ਚਲਾਉਣ ਲਈ 204/85 ਨਾਲ ਵੋਟ ਕੀਤਾ ਹੈ ਸੰਵਿਧਾਨਕ ਅਦਾਲਤ ਕੋਲ ਕੇਸ ਤੇ ਵਿਚਾਰ ਕਰਨ ਲਈ 180 ਦਿਨ ਹੋਣਗੇ ਤੇ ਫਾਇਦਲੇ ਆਉਣ ਤੱਕ ਯੂਨ ਦੇ ਔਦਨਦੋ ਉਸ ਨੂੰ ਮੁਅਤਲ ਕਰ ਦਿੱਤਾ ਜਾਵੇਗਾ ਅਤਿੰਤਿਮ ਫਤਲਾ ਹੋਂ ਤੱਕ ਪ੍ਰਧਾਨ ਮੰਤਰੀ ਹਾਨ ਡੁਕਸੂ ਅੰਤਰੀਮ ਰਾਸ਼ਟਰਪਤੀ ਵਜੋਂ ਕੰਮ ਕਰਨਗੇ ਅਦਾਲਤ ਦੀ ਅੱਜ ਪਹਿਲੀ ਮੀਟਿੰਗ ਹੋਈ ਆ ਉਹਦੇ ਵਿੱਚ ਕਿਤੇ ਤੌਰ ਤੇ ਉੱਤੇ ਸੁਣਵਾਈਆਂ ਦਾ ਤਰੀਕਾ ਸਮੇਤ ਉਹ ਵਿਖੇ ਦੀ ਕਾਰਵਾਈ ਉੱਤੇ ਕੇਂਦਰ ਸੀ ਅਦਾਲਤ ਉਸ ਨੂੰ ਮਹਾਦੋਸ਼ ਫਤਲੇ ਜੂਨ ਦੀ ਬੇਨਤੀ ਦੀ ਕਾਪੀ ਦੇਣ ਅਤੇ ਉਸ ਦੇ ਜਵਾਬ ਦੀ ਬੇਨਤੀ ਕਰਨ ਦੀ ਪ੍ਰਕਿਰਿਆ ਵਿੱਚ ਹੈ ਹਾਲਾਂਕਿ ਅਜੇ ਆ ਕਰਨ ਲਈ ਅਦਾਲਤ ਪਾਬੰਦ ਨਹੀਂ ਹੈ ਅਜਲੀ ਨਹੀਂ ਦੁਬਾਰਾ ਫਿਰ ਆਦਰੋਂ ਮੋਗੇ ਉਦੋਂ ਤੱਕ ਦਿਓ ਸਾਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ